ਚਾਰ ਸੌ ਤੋਂ ਪੰਜ ਸੌ ਗਜ ਤੱਕ ਉਹਦਾ ਜਿਹੜਾ ਡੇਂਜਰ ਏਰੀਆ।
ਮਿਸਾਈਲ ਆਈ ਆ। ਖਲਿਆਣ ਵਾਸੀਓ, ਖਲਿਆਣ ਵਾਸੀਓ ਸੂਚਿਤ ਹੋ ਜਾਓ, ਦੋ ਹਜ਼ਾਰ ਚੌਵੀ ਦੀ ਲੇਟੈਸਟ ਮਿਸਾਈਲ ਹੈ ਇਹ।
ਦੇਖੋ ਤਾਂ ਮਿੱਟੀ ਕਿੱਥੇ ਦਾ।
ਸੋ ਕੋਈ ਵੀ ਲਾਈਟ ਨਹੀਂ ਨਾ ਲਵੇ। ਦਸ ਫੁੱਟ ਤੋਂ ਜ਼ਿਆਦਾ ਟੋਆ ਪੱਟ ਦਿੱਤਾ ਤੇ ਖੇਤ ਦਾ ਤੁਸੀਂ ਹਾਲ ਵੀ ਦੇਖ ਸਕਦੇ ਆ। ਇਹ ਕੰਮ ਹੋਇਆ ਦੋ ਤੀਹ, ਦੋ ਚਾਲੀ ਤੇ ਹੋਇਆ ਇਹ।
ਬਦਮਾਸ਼ ਦੀ ਘਟਨਾ ਜਿਹੜੀ ਵਾਰਡ ਨੰਬਰ ਇੱਕ ਦੇ ਵਿੱਚ ਹੋਈ ਹੈ ਆ, ਸਾਡੇ ਦੋਸਤ ਚੌਹਾਨ ਸਾਹਿਬ ਦੀ ਦੁਕਾਨ ਹੈ ਫਰਨੀਚਰ ਦੀ, ਇਹ ਟੋਟਲੀ ਜਲ ਕੇ ਸੁਆਹ ਹੋ ਗਈ। ਇਹਨਾਂ ਦੇ ਬਿਆਨਾਂ ਦੇ ਹਿਸਾਬ ਦੇ ਨਾਲ ਇਹ ਕਹਿੰਦੇ ਕਿ ਅਸੀਂ ਫਾਇਰ ਸਟੇਸ਼ਨ ਬੀਬੀਐਮਬੀ ਨੂੰ ਕਹਿਣ ਗਏ ਸੀ, ਜੋ ਕਿ ਬਿਲਕੁਲ ਇੱਥੇ ਵਾਕਿੰਗ ਡਿਸਟੈਂਸ ਇੱਕ ਜਾਂ ਦੋ ਮਿੰਟ ਦੇ ਰਸਤੇ ਸਾਹਮਣੇ ਨਜ਼ਰ ਆ ਰਹੀ ਹੈ ਬਿਲਡਿੰਗ ਬੀਬੀਐਮਬੀ ਫਾਇਰ ਦੇ। ਇਹਨਾਂ ਦੇ ਅਨੁਸਾਰ ਕਿ ਅਸੀਂ ਕਹਿਣ ਗਏ ਤੇ ਉਹ ਕਹਿੰਦੇ ਵੀ ਸਾਡੇ ਕੋਲ ਸਟਾਫ ਜਾਂ ਗੱਡੀ ਮੌਜੂਦ ਨਹੀਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਸਿਰਫ ਇੰਨਾ ਕਹਿਣਾ ਚਾਹੁੰਦਾ ਹਾਂ ਕਿ ਇਸ ਟਾਈਮ ਪਾਕਿਸਤਾਨ ਦੇ ਨਾਲ ਜੋ ਸਾਡੇ ਜੰਗੀ ਹਾਲਾਤ ਬਣੇ ਹੋਏ ਆ, ਖੁਦਾ ਨਾ ਖਾਸਤਾ ਇੱਥੇ ਕੋਈ ਡਰੋਨ ਹੀ ਅਟੈਕ ਹੋ ਜਾਏ, ਇੰਨਾ ਸੈਂਸਿਟਿਵ ਜ਼ੋਨ ਹੈ ਸਾਡਾ, ਤਾਂ ਬੀਬੀਐਮਬੀ ਪ੍ਰਸ਼ਾਸਨ ਕੀ ਕਰੇਗਾ? ਇੱਕ ਰਿਕੁਐਸਟ ਹੈ ਮੇਰੀ ਚੀਫ ਇੰਜੀਨੀਅਰ ਬੀਬੀਐਮਬੀ ਕਿ ਜੋ ਵੀ ਫਾਇਰ ਚੀਫ ਹੈ, ਇਮੀਡੀਏਟਲੀ ਇਸ ਤੇ ਐਕਸ਼ਨ ਹੋਣਾ ਚਾਹੀਦਾ, ਤਾਂ ਕਿ ਦੇਖੋ ਇਹਨਾਂ ਕਿੰਨਾ ਨੁਕਸਾਨ ਹੋ ਗਿਆ ਹੈ ਔਰ ਇਹਨਾਂ ਨੇ ਕਹਿੰਦਾ ਸਾਡੇ ਕੋਲ ਸਟਾਫ ਨਹੀਂ ਹੈ। ਮੇਰੇ ਹਿਸਾਬ ਦੇ ਨਾਲ ਤਾਂ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ, ਕਿਸੇ ਵਰਕਰ ਤੇ ਨਹੀਂ, ਕਿਸੇ ਡਰਾਈਵਰ ਤੇ ਨਹੀਂ, ਆਫੀਸਰ ਤੇ ਐਕਸ਼ਨ ਹੋਣਾ ਚਾਹੀਦਾ।
ਰਾਤ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਕਰੀਬ ਮੀਟਰ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਅਸੀਂ ਸ਼ਟਰ ਚੱਕਿਆ, ਆ ਕੇ ਬਾਹਰ, ਪਿੱਛੋਂ ਸਾਡੇ ਘਰ ਦੇ ਐਂਟਰ, ਘਰਦਿਆਂ ਨੂੰ ਸਾਰਿਆਂ ਨੂੰ ਬਚਾ ਕੇ ਬਾਹਰ ਕੀਤਾ। ਵਿਦ ਇਨ ਪੰਜ ਮਿੰਟਸ ਅੱਗ ਵਧਣੀ ਸ਼ੁਰੂ ਹੋਈ। ਅਸੀਂ ਫਾਇਰ ਬ੍ਰਿਗੇਡ ਪਾਸ ਗਏ। ਉੱਥੇ ਪਹਿਲਾਂ ਤਾਂ ਤਾਲਾ ਲੱਗਿਆ ਹੋਇਆ ਗੇਟ। ਮੇਰੇ ਪੜੋਸੀ ਵਿਜੇ ਕੌਸ਼ਲ ਜੀ, ਇਹ ਵੀ ਨਾਲ ਗਏ ਸੀ। ਇਹਨਾਂ ਨੇ ਦੋ ਵਾਰੀ ਬੁਲਾਉਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਦੂਸਰੇ ਨੰਬਰ ਤੇ ਫੋਨ ਕਰ ਲਓ, ਸਾਡੀ ਗੱਡੀ ਖਰਾਬ ਹੈ। ਫਿਰ ਇਹਨਾਂ ਨੇ ਨਿਆ ਨੰਗਲ ਤੋਂ ਬੁਲਾਇਆ ਤੇ ਉੱਥੋਂ ਆਈ ਫਾਇਰ ਬ੍ਰਿਗੇਡ, ਪਰ ਉਦੋਂ ਤੱਕ ਅੱਗ ਜ਼ਿਆਦਾ ਵੱਧ ਗਈ ਸੀ। ਮਹੱਲੇ ਵਾਲਿਆਂ ਦੇ ਸਹਿਯੋਗ
ਮਤਲਬ ਜੇ ਬੀਬੀਐਮਬੀ ਵਾਲੇ ਇਸ ਸਮੇਂ ਤੇ ਆ ਜਾਂਦੇ ਤਾਂ ਅੱਗ
ਸਮੇਂ ਤੇ ਆ ਜਾਂਦੀ ਤਾਂ ਬਹੁਤ ਜ਼ਿਆਦਾ ਕੰਟਰੋਲ ਹੋ ਜਾਂਦਾ। ਸਾਡਾ ਸਕੂਟਰ ਜਲ ਗਿਆ ਜੀ, ਸਾਰਾ ਸਮਾਨ ਜਲ ਗਿਆ। ਤਾਂ ਬੀਬੀਐਮਬੀ ਵਾਲੀ ਫਾਇਰ ਬ੍ਰਿਗੇਡ ਵੀ ਸਾਡੇ ਘਰ ਤੋਂ ਸਿਰਫ ਪੰਜ ਸੌ ਮੀਟਰ ਦੀ ਦੂਰੀ ਤੇ ਹੈ, ਬਿਲਕੁਲ ਨੇੜੇ ਹੈ। ਅੱਗ ਬਾਕੀ ਗੁਆਂਢੀਆਂ ਦੇ ਵੀ ਲੱਗ ਸਕਦੀ ਸੀ। ਮੁਹੱਲੇ ਦੇ ਨਾਲ ਤੁਸੀਂ ਦੇਖ ਸਕਦੇ, ਸਾਰਿਆਂ ਦੇ ਘਰ ਨਾਲ ਨਾਲ ਹੈ।
ਸਮਾਨ ਵੀ
ਸਮਾਨ ਦਾ ਬਹੁਤ ਨੁਕਸਾਨ ਹੋ ਗਿਆ। ਤੁਹਾਡੇ ਸਾਹਮਣੇ ਸਾਰਾ ਫਰਨੀਚਰ ਸਾਰਾ ਜਲ ਗਿਆ, ਕਿਚਨ ਦੀ ਸਾਰਾ ਕਿਚਨ ਦੇ ਵੀ ਸਾਰਾ ਸਾਰਾ ਕੁਝ ਜਲ ਗਿਆ ਜੀ।
ਸਰ, ਫੋਨ ਨਹੀਂ ਆਇਆ ਸਰ। ਫੋਨ ਕਿਆ ਕਹਿੰਦੇ ਆਪਣਾ ਸਾਡੇ ਪਾਸ ਤਾਂ ਪਿਆ ਫੋਨ ਸਰ। ਕਿਆ ਕਹਿੰਦੇ ਆਪਣਾ ਕੋਈ ਗਲਤ ਹੈ ਸਰ, ਤੁਸੀਂ ਕਿਆ ਕਹਿੰਦੇ ਫੋਨ ਅਸੀਂ ਅਟੈਂਡ ਨਹੀਂ ਕੀਤਾ ਸਰ। ਉਹ ਇੱਥੇ ਮੌਕੇ ਤੇ ਆਏ ਤੇ ਸਾਡੇ ਬੰਦੇ ਨਾਲ ਗਏ ਮਿਊਨਿਸਪਲ ਕੌਂਸਲ ਦੀ ਗੱਡੀ। ਸਾਡੀ ਗੱਡੀ ਹੈ ਸਰ, ਪੰਪ ਖਰਾਬ ਤੇ ਇਸ ਕਰਕੇ ਨਹੀਂ ਗਏ।
ਇਹ ਦੋ ਹੀ ਗੱਡੀਆਂ ਖਰਾਬ ਹੈ?
ਦੋਨੋਂ ਸਰ ਇੱਕ ਹੀ ਹੈ।
ਉੱਪਰਲੀ ਗੱਡੀ?
ਵਰਕਿੰਗ ਦੇ ਵਿੱਚ ਇੱਕ ਹੈ ਸਰ।